ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ ਥੋੜੇ ਦਿਨਾਂ ਦੀ ਕੱਚੀ ਆ ਗਈ ਤੇ ਇੱਕ ਆ ਗਈ ਤਾਜੀ ਸੂਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂ ਇਹ ਸੇਲ ਕਰ ਰਹੇ ਆ। ਤੇ ਬਾਕੀ ਦੀ ਗੱਲਬਾਤ ਜਿਹੜੀ ਕਰਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਹਾਂ, ਠੀਕ ਠਾਕ ਆ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਸਤਪਾਲ ਸਿੰਘ, ਪਿੰਡ ਰਾਈਆ, ਤਹਿਸੀਲ, ਹਾਂ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਜ਼ਿਲ੍ਹਾ ਬਠਿੰਡਾ ਹਨਾ, ਨੇੜੇ ਦੇ ਪਿੰਡ ਬਾਈ ਆਪਾਂ ਨੂੰ।
ਨੇੜੇ ਆਪਣਾ ਇਹਦੇ ਵੱਡਾ ਖੂਹ ਆ ਜਾਂਦਾ ਜੀ।
ਠੀਕ ਹੈ ਵੀਰੇ।
ਹਾਂ, ਸੱਥ ਚ ਘਰ ਆ ਜੀ।
ਤੇ ਜੇ ਇਧਰੋਂ ਆਵਾਂ ਆਉਣਾ ਹੋਵੇ ਪਿੰਡ ਆਪਾਂ ਨੂੰ ਕਿਹੜੇ ਕਿਹੜੇ ਨੇੜੇ ਹੈਗੇ?
ਇਧਰੋਂ ਜੀ ਭਦੌੜ ਵੀ ਨੇੜੇ ਆ ਜੀ, ਤਪਾ ਨੇੜੇ ਆ ਜੀ, ਇੱਧਰ ਫੂਲ ਨੇੜੇ ਆ ਜੀ, ਸੰਨ ਚ ਆ ਗਿਆ ਜੀ ਇਹ।
ਹੂੰ ਠੀਕ ਹੈ ਬਾਈ। ਸੰਨ ਚ ਵਿਚਾਲੇ ਜੇ ਪਿੰਡ ਆ ਗਿਆ।
ਹਾਂ ਹਾਂਜੀ, ਵਿਚਾਲੇ ਜਾ ਗਿਆ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕੰਟੈਕਟਰ ਬਿਆਸੀ ਅੱਠ ਸੌ ਤੀਹ ਹੈ ਜੀ, ਸਤਾਨਵੇਂ ਨੌ ਸੌ ਗਿਆਰਾਂ ਜੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਏ ਜੀ, ਇਹ ਪਰਸੋਂ ਸੂਪੀ ਜੀ।
ਕਦੋਂ ਸੂਈ ਆ ਬਾਈ, ਕਿੰਨਾ ਟਾਈਮ ਹੋ ਗਿਆ? ਪਰਸੋਂ ਸੂਈ ਆ।
ਹਾਂਜੀ, ਬੱਸਾ ਜੀ।
ਤੇ ਬੱਚਾ ਇਹਦੇ ਮਗਰ ਬੱਸਾ ਆ ਗਿਆ ਜੀ। ਠੀਕ ਆ। ਤੇ ਕਿੰਨਾ ਕੁ ਬੋਲਾ ਕਹਿ ਲਈਏ ਜਾਂ ਹੁਣ ਦੁੱਧ ਕਹਿ ਲਈਏ ਇਹਦੇ ਥੱਲੇ ਹਾਜ਼ਰ ਆ
ਹਾਂਜੀ, ਹੁਣ ਛੇ ਸੱਤ ਕਿਲੋ ਬੌਲਾ ਜੀ ਇਹ ਥੱਲੇ। ਇਹ ਹਾਂਜੀ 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 ਹਾਂ।
ਦੋਵਾਂ ਟਾਈਮਾਂ ਦਾ? ਠੀਕ ਆ। ਤੇ ਕਿੰਨਾ ਕੁ ਦੁੱਧ ਦੇ ਦਿੰਦੀ ਹੈ ਜੀ
ਦੁੱਧ ਸੋਲਾਂ ਲੀਟਰ ਦੁੱਧ ਦਿੱਤਾ ਜੀ ਨੇ ਇਹ ਤੋਂ ਪਹਿਲਾਂ।
ਪਿਛਲੇ ਸੂਏ?
ਹਾਂ, ਪਿਛਲੇ ਸੂਏ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਜੀ ਇਹ ਤੋਂ?
ਐਤੀ ਤਾਂ ਵੱਧ ਮੇਦ ਆ ਜੀ, ਐਤੀ ਹੁਣ ਦੂਜੇ ਸੂਏ ਸੂਈ ਹੈ ਜੀ।
ਊਂ ਠੰਡੀ ਸੀਲ ਆ?
ਹਾਂ, ਪੂਰੀ ਠੰਡੀ ਸੀਲ ਹੈ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਦੇਖ ਹੱਥ ਪੱਲਾ ਮਾਰ ਕੇ ਦਿਖਾ ਦਿੰਦੇ ਆ, ਲੈ ਕੋਈ ਇਹ ਚੱਕਰ ਹੀ ਨਹੀਂ।
ਹੂੰ ਸਹੀ ਗੱਲ ਆ।
ਲਓ ਜੀ।
ਤੇ ਚੋਣ ਚਵਾ ਕਿਵੇਂ ਦਾ ਸੀ ਇਹਦਾ ਜੀ?
ਹਾਂਜੀ ਹਾਂ, ਕੋਈ ਐ ਨਹੀਂ। ਹਾਂਜੀ, ਪੂਰਾ ਵਧੀਆ ਚੋਣ ਚਵਾ ਰਿਹਾ ਜੀ, ਪੂਰਾ ਗਾਰੰਟੀ ਹੈ ਜੀ, ਆਪਣੇ ਥਣਾਂ ਦੀ ਗਾਰੰਟੀ ਹੈ, ਇਹੋ ਜਿਹੀ ਗੱਲ ਕੋਈ।
ਬਾਕੀ ਥਣ ਚੈੱਕ ਕਰ ਸਕਦੇ ਆ ਬਾਈ, ਗੁਲਾਬੀ ਥਣ। ਠੀਕ ਹੈ ਬਾਈ।
ਤੇ ਹਾਂ ਹਾਂਜੀ, ਇਹ ਸਵੇਰੇ ਸਾਨੂੰ ਥੋੜਾ ਲੇਟ ਹੋ ਗਏ ਜੀ, ਮੈਂ ਪੱਠੇ ਲੈਣ ਵਗ ਗਿਆ ਜੀ ਤੇ ਬੁੜੀਆਂ ਨੇ ਬੋਰਾ ਧਾਰ ਚੋਲੀ ਜੀ।
ਤੇ ਚਵਾਈ ਹੋਈ ਵੀ ਹੈ ਬਾਈ ਫਿਰ ਸਵੇਰ ਦੀ? ਹੂੰ ਠੀਕ ਹੈ ਬਾਈ।
ਹਾਂ, ਸਵੇਰੇ ਚੋਲੀ ਜੀ।
ਬਾਕੀ ਫੈਟ ਫੂਡ ਕਿਵੇਂ ਆਉਂਦੀ ਹੈ?
ਫੈਟ ਪੂਰੀ ਫੁੱਲ ਆਉਂਦੇ ਜੀ, ਬ- ਮੱਝਾਂ ਦੇ ਬਰਾਬਰ ਦੁੱਧ ਪੈਂਦਾ ਜੀ ਇਹ ਤਾਂ।
ਠੀਕ ਹੈ। ਬਾਕੀ ਲੇਵਾ ਬਾਈ ਚੈੱਕ ਕਰ ਸਕਦੇ ਹੋ, ਟਾਇਟ ਲੇਵਾ।
ਹਾਂਜੀ ਹਾਂ। ਹੂੰ ਹੂੰ।
ਬਾਈ ਦੇ ਦੱਸਣ ਮੁਤਾਬਕ ਸਵੇਰ ਦੀ ਚਵਾਈ ਹੋਈ ਵੀ ਹੈਗੀ। ਬਾਕੀ ਸ਼ਾਮ ਤੱਕ ਆਰਡਰ ਸੋਹਣਾ ਤਿਆਰ ਕਰਦੀ ਹੋ ਬਾਈ।
ਹਾਂਜੀ, ਪੂਰਾ ਵਧੀਆ ਐਡਾ ਬਣਾ ਲੈਂਦੇ ਆ ਜੀ, ਪੂਰਾ ਥੱਬੇ ਦਾ ਬਣਾਉਂਦੀ ਆ ਜੀ।
ਠੀਕ ਹੈ। ਤੇ ਬਾਈ ਖੋਲੇ ਮਾੜੀ ਜਿਹੀ ਤੋਰਿਓ, ਸਿੰਘ ਜ਼ਰੂਰ ਆ, ਕਹਿੰਦੀ ਕੁਛ ਨਹੀਂ ਕਿ ਨਹੀਂ ਬਾਈ?
ਹਾਂਜੀ, ਨਾ ਨਾ, ਭੋਰਾ ਵੀ ਨਹੀਂ ਜੀ,
ਹੂੰ ਬਾਕੀ ਫੁੱਲ ਕੱਦ ਆ, ਫੁੱਲ ਵਜਨ ਚ ਆ। ਬੱਚਾ ਇਹਦੇ ਮਗਰ ਕਰਮ ਵਾਲੀ ਤੇ ਬੱਸਾ ਆ ਗਿਆ। ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਈ ਨੇ ਨਮਾਈਆਂ ਧਮਾਈਆਂ ਵੀ ਨਹੀਂ ਕਿਉਂਕਿ
ਨਵਾਈਆਂ ਨਹੀਂ ਜੀ, ਆਪਾਂ ਕਿਹੜਾ ਵਪਾਰ ਕਰਦੇ, ਮੈਨੂੰ ਪਤਾ ਨਹੀਂ ਸੀਗਾ ਹਨਾ।
ਹੂੰ ਤੇ ਇੱਕ ਗੱਲ ਹੋਰ ਆ, ਬਾਈ ਕੋਲੇ ਜਗ੍ਹਾ ਦੀ ਵੀ ਤੰਗੀ ਆ।
ਹਾਂ, ਜਗ੍ਹਾ ਦੀ ਬਾਹਲੀ ਤੰਗੀ ਹੈ ਜੀ, ਜਗ੍ਹਾ ਇੱਧਰ ਆਪਣੀ ਰਹੀ ਗਿਆ ਤਾਂ ਹੁਣ ਆਪਾਂ ਕਿਸੇ ਦੇ ਹੋਰ ਬੰਨੀ ਹੈ ਜੀ ਇੱਧਰ।
ਹੂੰ ਐ ਨਾ ਤੋਰ ਲਓ ਬਾਈ, ਮਾੜਾ ਜਿਹਾ ਡਰਦੀ ਆ ਕਰਮ ਵਾਲੀ, ਹੋਰ ਕੋਈ ਦਿੱਕਤ ਨਹੀਂ।
ਹੂੰ।
ਬਾਕੀ ਤੋਰਾ ਤਾਰਾ ਇੱਕ ਨੰਬਰ ਆ। ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਇੱਕ ਮਿੰਟ ਜੀ, ਆਪਾਂ ਦੇਣ ਲੈਣ ਵਾਲੀ ਗੱਲ ਕਰੀਏ ਕੋਈ ਆਪਾਂ ਪੈਂਹਠ ਹਜ਼ਾਰ ਆ ਜੀ।
ਕਿੰਨਾ ਮੁੱਲ ਆ ਬਾਈ? ਪੈਂਹਠ ਹਜ਼ਾਰ ਰੁਪਇਆ ਬਾਈ ਕਹਿੰਦੇ ਮੁੱਲ ਆ। ਬਾਕੀ ਥੋੜਾ ਘਣਾ ਮਾਨਤਾਨ ਆਏਗਾ ਤਾਂ ਹੋ ਜੂ।
ਹਾਂਜੀ, ਆਏ ਮਾਨ ਤਾਂ ਜ਼ਰੂਰ ਕਰਾਂਗੇ ਜੀ ਆਏ ਦਾ।
ਠੀਕ ਹੈ ਬਾਈ, ਆਏਗੇ ਤਾਂ ਬਾਈ ਕਹਿੰਦੇ ਮਾਨਤਾਨ ਜ਼ਰੂਰ ਕਰ ਦਿਆਂਗੇ।
ਹਾਂਜੀ,
ਬਾਕੀ ਬਾਈ ਕਹਿੰਦੇ ਚਵਾਈ ਵੀ ਇੱਕ ਨੰਬਰ ਲੱਗੀ ਵਾ, ਥਣਾਂ ਦਾ ਗੈਪ ਗੂਪ ਬਾਈ ਚੈੱਕ ਕਰ ਸਕਦੇ।
ਫੁੱਲ ਗਾਰੰਟੀ ਹੈ ਜੀ ਆਪਣੀ ਥਣਾਂ ਦੀ ਵੀ।
ਹੂੰ ਥਣ ਵੀ ਬਹੁਤ ਚੰਗਾ ਆ ਗਿਆ। ਨਾਲੇ ਗੱਲ ਹੋਰ ਆ ਬਾਈ, ਨਾ ਤਾਂ ਗਰਮੀ ਮੰਨੇ ਤੇ ਨਾਲੇ ਫੈਟ ਚੰਗੀ ਹੋਊ ਕਿ ਨਹੀਂ ਬਾਈ?
ਹਾਂ, ਇੱਕ ਆ। ਹਾਂਜੀ, ਫੈਟ ਬਹੁਤ ਵਧੀਆ ਜੀ।
ਸਹੀ ਗੱਲ ਆ ਬਾਈ।
ਹਾਂ,
ਅੱਗੇ ਬਾਈ ਦੋ ਨੰਬਰ ਤੇ ਇਹ ਕਿਹੜਾ ਸੂਆ ਸੂੰਦੀ ਆ?
ਇਹ ਬਾਈ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਤਾਂ ਇੱਕ ਦੋ ਦਿਨ ਹੀ ਲਊ ਬਸ ਜੀ ਹੁਣ। ਤਿਆਰ ਆ ਜੀ।
ਇੱਕ ਦੋ ਦਿਨਾਂ ਦੀ ਕੱਚੀ ਆ। ਕਿੰਨਾ ਕਿੰਨੇ ਦੁੱਧ ਪਾਇਆ ਪਿਛਲੇ ਸੂਏ?
ਇਹ ਤਾਂ ਬਹੁਤ ਦੁੱਧ ਪਾਉਂਦੀ ਹੈ ਜੀ, ਇਹ ਤਾਂ ਫਾਰਮ ਚੋਂ ਲੈ ਕੇ ਆਂਦੀ ਸੀ, ਆਟਾ ਇੱਕ ਇਹਦੇ ਕੰਨ ਚ ਪਾਇਆ ਵਾ ਜੀ।
ਟੈਗ ਪਾਇਆ ਵਾਗਾ।
ਹਾਂਜੀ। ਤੇ ਇਹ ਤਾਂ ਇਹ ਤਾਂ ਵੀਹ ਤੋਂ ਪਲੱਸ ਹੈ ਜੀ, ਵੀਹ ਤੋਂ ਤਹਾਂ ਤਹਾਂ।
ਤੇ ਕਿੰਨਾ ਕੁ ਕੱਢਿਆ ਫਿਰ ਆਪਣੇ ਕੋਲੇ ਦੁੱਧ ਨੇ? ਠੀਕ ਆ। ਹੁਣ ਠੰਡੀ ਸੀ ਲਾ ਪੂਰੀ?
ਹਾਂ, ਪੂਰੀ ਜਮਾ ਜੀ, ਕੋਈ ਆ ਦੇਖ ਲਓ, ਕੋਈ ਚੱਕਰ ਨਹੀਂ ਹੈਗਾ।
ਤੇ ਚੋਣ ਚਵਾ ਕਿਵੇਂ ਦਾ ਸੀ ਬਾਈ ਇਹਦਾ?
ਆ ਦੇਖ ਲੈ, ਪੂਰਾ ਫੁੱਲ, ਪੂਰਾ ਵਧੀਆ ਜੀ, ਕੋਈ ਪੂਰੀ ਠੰਡੀ ਸੀਲ ਆ।
ਠੀਕ ਆ। ਤੇ ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਤਰਾਇਆ ਵਾ ਗਾਂ ਬਾਈ?
ਕੋਈ ਸੀਮਨ ਤਾਂ ਆਪਾਂ ਹੀ ਧਰਾਇਆ ਜੀ ਇਹਦੇ ਤੇ ਗੱਲ ਕਰਾਂ ਵੀ ਉਹ ਆਪਾਂ ਤੋਂ ਕਮਾਚ ਕਮੂਚ ਆਪਾਂ ਗੌਰ ਨਹੀਂ ਕਰੀ, ਥੋੜੇ ਕੰਮਾਂ ਚ ਉਲਝੇ ਵੇ ਸੀਗੇ।
ਹੂੰ। ਠੀਕ ਹੈ ਵੀ ਯਾਦ ਨਹੀਂ ਗਾ ਆਪਾਂ ਨੂੰ।
ਹਾਂਜੀ, ਯਾਦ ਨਹੀਂ ਹੈਗਾ ਜੀ।
ਠੀਕ ਹੈ ਬਾਈ, ਖੋਲ ਦੋ ਮਾੜੀ ਜਿਹੀ, ਤੋਰ ਦਿਓ ਖੋਲ ਕੇ।
ਹਾਂਜੀ,
ਹਜੇ ਦਿਨ ਕਿੰਨੇ ਕੁ ਲੈ ਜੂਗੀ ਛੋਟੀ ਨਿਗਾਹ 'ਚ ਬਾਈ?
ਹਜੇ ਤਾਂ ਇੱਕ ਬਸ ਦੋ ਚਾਰ ਦਿਨ ਤਾਂ ਹਜੇ ਲਊਗੀ ਜੀ।
ਦੋ ਚਾਰ ਦਿਨ ਬਾਈ ਕਹਿੰਦੇ ਲੈ ਜੂਗੀ।
ਹਾਂ, ਹਜੇ ਲੈ ਜੂ, ਕੱਚੀ ਹੈ ਜੀ।
ਲੇਵਾ ਚੈੱਕ ਕਰ ਸਕਦੇ ਬਾਈ, ਬਹੁਤ ਸੋਹਣਾ ਬਣਾਉਣਾ ਕਰਮ ਵਾਲੀ ਨੇ। ਥਣ ਇੱਕ ਨੰਬਰ ਆ ਗਿਆ, ਮੁੱਠੀ ਵਾਲਾ ਥਣ ਆ, ਹੱਥੀਂ ਚੋਲਿਆ ਭਾਵੇਂ ਮਸ਼ੀਨ ਤੇ ਚੋਲੇ।
ਇਹਦਾ ਫਾਰਮ ਵਾਲੀ ਗਾਂ ਜੀ, ਇਹੀ ਜਿਹੀ ਨਹੀਂ ਕੋਈ ਗੱਲ ਹੈਗੀ। ਆ ਲੈ, ਆ ਲੈ, ਆ ਲੈ,
ਲੰਮੀ ਤੋਰ ਤੋਂ। ਬਾਕੀ ਬਾਈ ਨਵਾਈ ਧਮਾਈ ਨਹੀਂ, ਜੇ ਕਿਤੇ ਨਵਾਈ ਧਮਾਈ ਹੁੰਦੀ ਤਾਂ ਗੱਲ ਹੋਰ ਹੀ ਹੋਣੀ ਸੀਗੀ। ਹਜੇ ਕੱਚੀ ਕੱਚੀ ਪਈ ਆ।
ਆ ਲੈ।
ਹਵਾਨਾ ਦੇਖ ਸਕਦੇ ਹੋ ਕਰਮ ਵਾਲੀ ਦਾ, ਬਹੁਤ ਸੋਹਣਾ ਟਾਈਟ ਜਿਹਾ ਲੇਵਾ ਕਹਿ ਸਕਦੇ ਆ ਵੀ ਤਿਆਰ ਕਰੂਗੀ। ਬਾਕੀ ਪ੍ਰਿੰਟ ਸੁਨੱਖਪਣੇ ਦੀ ਗੱਲ ਕਰੀਏ ਤਾਂ ਬਹੁਤ ਆ। ਇਹ ਤਾਂ ਥੋੜੀ ਜਿਹੀ ਥਾਂ ਦੀ ਵੀ ਬਾਈ ਕੋਲੇ ਤੰਗੀ ਆ, ਤੇ ਇੱਕ ਮਤਲਬ ਕਿ ਥਾਂ ਭੀੜਾ ਹੋਣ ਕਰਕੇ ਪਸ਼ੂ ਨੂੰ ਖੜਨਾ ਔਖਾ ਕਿ ਨਹੀਂ ਬਾਈ?
ਹਾਂਜੀ, ਖੜਨ ਖੜਨ ਦਾ ਬਹੁਤ ਔਖਾ ਹੋ ਜਾਂਦਾ ਜੀ।
ਹਾਂ, ਖੜਨ ਦਾ ਵੀ ਔਖਾ ਗਾ, ਤਾਂ ਕਰਕੇ ਬਾਈ ਕਹਿੰਦਾ ਨਾ ਤਾਂ ਮੈਂ ਤੁਹਾਨੂੰ ਨਵਾਈਆਂ ਧਮਾਈਆਂ ਗਈਆਂ।
ਹਾਂਜੀ,
ਤੇ ਲੇਵਾ ਚੈੱਕ ਕਰ ਸਕਦੇ ਹੋ ਬਾਈ, ਬਹੁਤ ਸੋਹਣਾ ਕਰਮ ਵਾਲੀ ਨੂੰ ਲੇਵਾ ਲੱਗਿਆ ਵਾ, ਪੂਰੀ ਵਿੱਥੀ ਦੇ ਥਣ ਕਹਿ ਸਕਦੇ ਆ ਲੱਗਿਆ ਵਾਗਾ। ਇਧਰੋਂ ਵੀ ਨਾੜਾ ਨੂੜਾ ਚੈੱਕ ਕਰਵਾ ਲਿਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਤੇ ਐਤਕੀ ਫਿਰ ਕਿੰਨੀ ਕਮੀ ਦਾ ਬਾਈ, ਕਿੰਨਾ ਕੁ ਪਾ ਦੂ?
ਐ ਤਾਂ ਬਾਈ ਯਾਰ ਵੀਹ ਤੋਂ ਤਹਾਂ ਤਹਾਂ ਹੀ ਉਮੀਦ ਆ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ ਬਾਈ ਇਹਦਾ
ਤੇ ਮੁੱਲ ਬਾਈ ਦੋਨਾਂ ਦੇ ਇੱਕੋ ਜਿਹਾ ਹੀ ਆ।
ਪੈਂਹਠ ਪੈਂਹਠ ਹੀ ਹੋ ਜੂ ਥੋੜਾ ਘਣਾ ਮਾਨਦਾਨ।
ਹਾਂਜੀ, ਪੈਂਹਠ ਪੈਂਹਠ ਹਜ਼ਾਰ ਹੀ ਆ। ਹਾਂਜੀ, ਆਏ ਦਾ ਲਾਜ਼ਮੀ ਕਰਾਂਗੇ ਜੀ, ਕੋਈ ਦੂਰ ਨੇੜਿਓਂ ਕੋਈ ਚੱਲ ਕੇ ਆਊਗਾ, ਲਾਜ਼ਮੀ ਕਰਾਂਗੇ ਜੀ। ਆਹ ਜਗ੍ਹਾ ਦਿਖਾ ਦਿਓ ਜੀ, ਆਪਣੇ ਤਾਂ ਜ਼ਿਆਦਾ ਤੰਗੀ ਆ, ਤਾਂ ਆਪਾਂ ਕਿਸੇ ਦੇ ਹੋਰ ਬੰਨੀ ਆ ਤੇ ਇਹ ਤਾਂ ਆਪਣੇ ਪਾਸੇ ਬੰਨੇ ਆ ਜਗ੍ਹਾ ਜੀ ਆਪਣੇ ਕੋਲ ਤਾਂ।
ਠੀਕ ਹੈ ਬਾਈ। ਹੂੰ। ਲੈ ਬਾਈ ਚੈੱਕ ਕਰ ਸਕਦੇ ਹੋ।
ਹਾਂ, ਜ਼ਿਆਦਾ ਤੰਗ ਆ ਜੀ ਜਗ੍ਹਾ ਤੇ ਆਪਾਂ ਤਾਂ ਵੇਚਦੇ ਆ ਜੀ ਆਪਾਂ ਤਾਂ।
ਹੂੰ। ਆ ਬਾਈ ਕੋਲੇ ਬਾਈ ਜਗ੍ਹਾ ਗੀ ਜਿੱਥੇ ਇਹ ਮਤਲਬ ਤਿੰਨੇ ਵਹਿੜਾਂ ਖੜਦੀਆਂ ਨੇ, ਤਾਂ ਕਰਕੇ ਬਾਈ ਕਹਿੰਦਾ ਮੈਂ ਸੇਲ ਕਰ ਰਿਹਾ ਗਾ।
ਹਾਂ ਹੂੰ। ਹਾਂ, ਆਪਾਂ ਕੋਈ ਵਪਾਰ ਨਹੀਂ ਕਰਦੇ ਹੈਗੇ ਹਨਾ।
ਹੂੰ, ਸਹੀ ਗੱਲ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵਹਿੜਾਂ 'ਚ ਕੋਈ ਵੀ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।